ਸਰ, ਅੱਜ ਕੀ ਨਾਮ?
ਮੈਂ ਜੀ ਸੰਦੀਪ ਵਧਵਾ, ਮੈਂ ਭਾਰਤ ਨਗਰ ਮੰਡਲ ਦਾ ਪ੍ਰੈਜ਼ੀਡੈਂਟ ਹਾਂ। ਅੱਜ ਦੇਸ਼ ਦੇ ਵਿੱਚ BJP ਨੇ ਸਾਰੇ ਜਗ੍ਹਾ ਤੇ ਮੰਡਲ ਦੇ ਲੈਵਲ ਦੇ ਉੱਤੇ ਜਿਹੜਾ ਪਹਿਲਗਾਮ ਦੇ ਵਿੱਚ ਹਿੰਦੂਆਂ ਦਾ, ਸਾਡੇ ਦੇਸ਼ ਵਾਸੀਆਂ ਦਾ ਨਰਸੰਹਾਰ ਹੋਇਆ, ਉਹਦੇ ਵਿਰੁੱਧ ਪ੍ਰੋਟੈਸਟ ਕਰਨ ਦਾ ਫੈਸਲਾ ਕੀਤਾ ਸੀ। ਉਹਦੇ ਦੇ ਪਾਰਟ ਦੇ ਵਿੱਚ ਹੀ ਅੱਜ ਅਸੀਂ ਇੱਥੇ ਭਾਰਤ ਨਗਰ ਚੌਂਕ ਦੇ ਵਿੱਚ ਇਹ ਧਰਨਾ ਦਿੱਤਾ ਹੈ।
ਜਿਸ ਤਰੀਕੇ ਦੇ ਹਾਲਾਤ ਖਰਾਬ ਹੋ ਰਹੇ ਨੇ, ਕੀ ਲੱਗਦਾ ਤੁਹਾਨੂੰ ਆਉਣ ਵਾਲੇ ਸਮੇਂ 'ਚ ਕੀ ਹੋਵੇਗਾ?
ਮੈਂ ਇੱਥੇ ਥੋੜਾ ਜਿਹਾ 2 ਮਿੰਟ ਲਵਾਂਗਾ, ਵਿਸਤਾਰ ਨਾਲ ਦੱਸਣਾ ਚਾਹੂੰਗਾ। 5 ਅਗਸਤ 2019 ਤੋਂ ਬਾਅਦ ਜਦ ਯੂਟੀ ਬਣ ਗਿਆ ਕਸ਼ਮੀਰ ਤੇ ਦੂਜੇ ਪਾਰਟ ਜਿਹੜੇ ਸੀਗੇ ਉਹਨਾਂ ਦੇ, ਉਹਦੇ ਬਾਅਦ ਉੱਥੇ ਸ਼ਾਂਤੀ ਹੋਣ ਨਾਲ ਕਸ਼ਮੀਰ ਦੇ ਵਿੱਚ ਟੂਰਿਜ਼ਮ ਬਹੁਤ ਵੱਧ ਗਿਆ। ਕਸ਼ਮੀਰ ਔਰ ਲਦਾਖ ਦਾ ਜਿਹੜਾ ਨਾਗਰਿਕ ਸੀ, ਉਹਦੀ ਪ੍ਰੋਸਪੈਰਿਟੀ ਵਧਣ ਲੱਗ ਪਈ। ਪਾਕਿਸਤਾਨ 70 ਸਾਲ ਤੋਂ ਸਾਡੇ ਦੇਸ਼ ਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੈ। ਜਦ ਪਾਕਿਸਤਾਨ ਦੀ ਆਰਮੀ ਜਿਹੜੀ ਉੱਥੇ ਸਰਕਾਰ ਤਾਂ ਆਰਮੀ ਉਹ ਚਲਾਉਂਦੀ ਹੈ, ਉਹਨਾਂ ਦੇ ਜਨਰਲ ਨੂੰ ਲੱਗਣ ਲੱਗ ਪਿਆ ਵੀ ਇਹ ਤਾਂ ਸਾਡੀ 70 ਸਾਲ ਦੀ ਮਿਹਨਤ ਬੇਕਾਰ ਹੋ ਜਾਊਗੀ ਜੇ ਇਹ ਕਸ਼ਮੀਰ ਨਾਰਮਲ ਹੋ ਗਿਆ, ਲੋਕਾਂ ਨੂੰ ਕਮਾਈਆਂ ਸ਼ੁਰੂ ਹੋ ਗਈਆਂ, ਇਹ ਤਾਂ ਇੰਡੀਅਨ ਗਵਰਨਮੈਂਟ ਦੇ ਨਾਲ ਚੱਲਣਗੇ, ਜਿਹੜੇ ਚੱਲਣ ਲੱਗ ਵੀ ਪਏ ਆ। ਉਹ ਸਿਰਫ ਕਸ਼ਮੀਰ ਦੇ ਟੂਰਿਜ਼ਮ ਦੀ ਕਮਰ ਤੋੜਨ ਵਾਸਤੇ ਔਰ ਇੰਡੀਆ ਨੂੰ ਇਹ ਦੱਸਣ ਵਾਸਤੇ ਲੋਕ ਦੁਨੀਆ ਨੂੰ ਕਿ ਹਲੇ ਵੀ ਪਾਕਿਸਤਾਨ ਮੈਟਰ ਕਰਦਾ ਹੈ ਔਰ ਕਸ਼ਮੀਰ ਵਿੱਚ ਅੱਤਵਾਦ ਹੈਗਾ।
ਕਿਸ ਤਰ੍ਹਾਂ ਦੇਖਦੇ ਹੋ ਜੀ?
ਪਰ ਅਜੇ ਤੱਕ ਸੈਂਟਰਲ ਗਵਰਨਮੈਂਟ ਵੱਲੋਂ ਕੋਈ ਕਦਮ ਨਹੀਂ ਚੱਕਿਆ ਗਿਆ।
ਮੈਂ ਤੁਹਾਨੂੰ ਇਹ ਜ਼ਰੂਰ ਦੱਸਣਾ ਚਾਹੂੰਗਾ, ਸੈਂਟਰਲ ਕੱਲ ਸ਼ਾਮ ਦਾ ਇਨਸੀਡੈਂਟ ਹੈ। ਕੱਲ ਰਾਤ ਨੂੰ ਮੋਦੀ ਜੀ ਦਾ ਡਿਨਰ ਸੀਗਾ, ਜਿਹੜੇ ਪ੍ਰਿੰਸ ਸੀਗੇ ਸਾਊਦੀ ਅਰੇਬੀਆ ਦੇ, ਲੇਕਿਨ ਸਾਡੇ ਪ੍ਰਧਾਨ ਮੰਤਰੀ ਜੀ ਨੇ ਮੌਕੇ ਦੀ ਨਜ਼ਾਕਤ ਦੇਖਦੇ ਹੋਏ ਇਮੀਡੀਏਟਲੀ ਉਹ ਡਿਨਰ ਕੈਂਸਲ ਕੀਤਾ। ਉਹਦੇ ਬਾਅਦ ਰਾਤੋਂ ਰਾਤ ਇੰਡੀਆ ਪਹੁੰਚੇ ਔਰ ਮਿਡ ਨਾਈਟ, ਪੇਪਰ ਦਾ ਅਰਲੀ ਮਾਰਨਿੰਗ ਕਹਿ ਰਹੇ ਆ, ਮਿਡ ਨਾਈਟ ਸਾਡੇ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਸਾਡੇ ਫੋਰਨ ਮਿਨਿਸਟਰ ਹੈ, ਸਾਡੇ ਫੋਰਨ ਸੈਕਟਰੀ ਹੈ, ਜਿਹੜੇ ਪ੍ਰਾਈਮ ਮਿਨਿਸਟਰ ਦੇ ਮੇਨ ਸੈਕਟਰੀ ਹੈ, ਇੱਕ ਪਾਸੇ ਤਾਂ ਉਹਨਾਂ ਦੀ ਮੀਟਿੰਗ ਚੱਲ ਰਹੀ ਹੈ, ਦੂਜੇ ਪਾਸੇ ਅਮਿਤ ਸ਼ਾਹ ਜੀ ਨੇ ਔਰ ਰਾਜਨਾਥ ਜੀ ਨੇ ਆਰਮੀ ਦੀ ਜਿੰਨੀ ਐਸਟੈਬਲਿਸ਼ਮੈਂਟ ਹੈ, ਇੰਟੈਲੀਜੈਂਸ ਨਾਲ ਹਰ ਤਰੀਕੇ ਦੀ ਗਵਰਨਮੈਂਟ ਤਿਆਰੀ ਕਰ ਰਹੀ ਹੈ। ਮੈਂ 2 ਮਿੰਟ ਤੁਹਾਡੇ ਇੱਕ ਹੋਰ ਦੱਸਣਾ ਚਾਹੂੰਗਾ। 16 ਅਪ੍ਰੈਲ ਨੂੰ ਜਿਹੜਾ ਪਾਕਿਸਤਾਨ ਦਾ ਜਨਰਲ ਮਨੀਰ ਹੈ, ਉਹਨੇ ਇੱਕ ਸਪੀਚ ਦੇ ਵਿੱਚ ਕਿਹਾ ਸੀਗਾ, ਸਾਨੂੰ ਹਿੰਦੂਆਂ ਤੋਂ ਨਫ਼ਰਤ ਹੈ ਤੇ ਅਸੀਂ ਕਲਮਾ ਪੜਾਉਣਾ ਚਾਹੁੰਦੇ ਹਾਂ ਇਹਨਾਂ ਨੂੰ। ਉਹਦੇ ਨਾਲ ਉਹਨੇ ਇੱਕ ਸਾਇਲੈਂਟ ਜਿਹੀ ਇੱਕ ਧਮਕੀ ਵੀ ਦਿੱਤੀ ਸੀ ਕਿ ਪਾਕਿਸਤਾਨ ਇੱਕ ਨਿਊਕਲੀਅਰ ਸਟੇਟ ਹੈ। ਇਹਦਾ ਮਤਲਬ ਉਹ ਤਿਆਰੀ ਕਰੀ ਬੈਠੇ ਸੀਗੇ ਅਟੈਕ ਕਰਨ ਦੀ ਔਰ ਇਹ ਜਿਹੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋਇਆ। ਲੇਕਿਨ ਪ੍ਰਧਾਨ ਮੰਤਰੀ ਮੋਦੀ ਦੀ ਜਿਹੜੀ ਸਰਕਾਰ ਹੈ, ਜਿਵੇਂ ਤੁਹਾਨੂੰ ਪਤਾ ਹੈ, ਪੁਲਵਾਮਾ ਦਾ ਅਟੈਕ ਹੋਇਆ ਸੀਗਾ, ਘਰ ਜਾ ਕੇ ਮਾਰ ਕੇ ਆਏ ਸੀ ਉਹਨਾਂ ਦੇ।
ਅੱਜ ਮੈਨੂੰ ਆਪਣੀ ਸਰਕਾਰ ਤੇ ਪੂਰਾ ਭਰੋਸਾ ਹੈ, ਪੂਰਾ ਯਕੀਨ ਹੈ। ਮੋਦੀ ਸਰਕਾਰ 2 ਦਿਨ ਲੇਟ ਹੋ ਸਕਦੇ ਹੈ, ਲੇਕਿਨ ਭਰਵਾਂ ਇਹਨਾਂ ਨੂੰ ਜਵਾਬ ਮਿਲੂਗਾ। ਇਹਨਾਂ ਦੀਆਂ ਪੁਸ਼ਤਾਂ ਕੰਬ ਉੱਠਣਗੀਆਂ, ਮੁੜ ਕੇ ਐਸਾ ਕੰਮ ਇਹ ਜਨਰੇਸ਼ਨ ਤਾਂ ਇਹਨਾਂ ਦੀ ਇੰਡੀਆ ਦੇ ਖਿਲਾਫ ਕਰੂਗੀ ਨਹੀਂ।
ਧੰਨਵਾਦ ਜੀ।
ਜੈ ਸ਼੍ਰੀ ਰਾਮ। ਮੈਂ ਰੁਚੀ ਵਿਸ਼ਾਲ ਗੁਲਾਟੀ, ਕਾਉਂਸਲਰ ਵਾਰਡ ਨੰਬਰ 73 ਤੋਂ BJP ਦੀ ਪਾਰਸ਼ਦ ਹਾਂ ਜੀ। ਅੱਜ ਜੋ ਵੀ ਕੀਤਾ ਗਿਆ, ਅਸੀਂ ਆਪਣਾ ਰੋਸ ਪ੍ਰਦਰਸ਼ਨ ਵਾਸਤੇ ਇੱਥੇ ਇਕੱਠੇ ਹੋਏ ਸੀ ਅਸੀਂ ਸਾਰੇ BJP team ਆਪਣੀ। ਜੋ ਸਾਡੇ ਹਿੰਦੁਸਤਾਨੀਆਂ ਦੇ ਉੱਤੇ ਜੋ ਹਮਲਾ ਕੀਤਾ ਗਿਆ, ਉਹ ਰੋਸ ਵਾਸਤੇ ਅਸੀਂ ਇੱਥੇ ਇਕੱਠੇ ਹੋਏ ਸੀ ਜੀ।
ਮੈਡਮ, ਲਗਾਤਾਰ ਕੋਈ ਨਾ ਕੋਈ ਵਾਰਦਾਤ ਜਿਹੜੀ ਆ ਹੁੰਦੀ ਰਹਿੰਦੀ ਹੈ, ਇਹ ਕਿਸ ਤਰੀਕੇ ਨਾਲ ਰੋਕੀ ਜਾ ਸਕਦੀ? ਇੱਕ ਪਾਸੇ ਤਾਂ ਸੈਂਟਰ ਗਵਰਨਮੈਂਟ ਕਹਿੰਦੀ ਹੈ ਵੀ ਅਸੀਂ ਇਹ ਕੰਮ ਕਰ ਰਹੇ, ਉਹ ਕੰਮ ਕਰ ਰਹੇ, ਪਰ ਦੂਜੇ ਪਾਸੇ ਇਹੋ ਜਿਹੇ ਅਟੈਕ ਕਿਤੇ ਨਾ ਕਿਤੇ ਦਿਲ ਨੂੰ ਦਹਿਲਾ ਦਿੰਦੇ ਨੇ ਜੀ ਪੂਰੇ ਦੇਸ਼ ਨੂੰ।
ਬਿਲਕੁਲ ਜੀ, ਬਿਲਕੁਲ। ਹੁਣ ਜਿੱਦਾਂ ਕਿਹਾ ਗਿਆ ਕਿ ਮੋਦੀ ਸਾਹਿਬ ਇੱਥੇ ਸੀ ਨਹੀਂ, ਲੇਕਿਨ ਉਹਨਾਂ ਵਿਦੇਸ਼ੀ ਦੌਰੇ ਤੇ ਸੀ, ਹੁਣ ਉਹ ਆ ਗਏ ਨੇ ਤੇ ਮੈਨੂੰ ਲੱਗਦਾ ਹੁਣ ਵਧੀਆ ਜਵਾਬ ਉਹਨਾਂ ਨੂੰ ਦੇਣ ਦੀ ਜ਼ਰੂਰਤ ਹੈਗੀ ਹੈ। ਹੁਣ ਪਾਕਿਸਤਾਨੀਆਂ ਨੂੰ ਇੱਕ ਵਾਰੀ ਚੁੱਪ ਕਰਾਉਣ ਦੀ ਲੋੜ ਹੈਗੀ ਹੈ। ਕਿਉਂਕਿ
ਪੂਰੀ ਤਰੀਕੇ ਨਾਲ ਕਸ਼ਮੀਰ ਨੂੰ ਬੰਦ ਕਰ ਦਿੱਤਾ ਗਿਆ ਹੈ, ਕਿਸੇ ਯਾਤਰਾ ਵੀ ਬੰਦ ਕਰ ਦਿੱਤੀ ਗਈ ਹੈ, ਕੀ ਦੇਖਦੇ ਹੋ ਇਸ ਨੂੰ?
ਕਿਤੇ ਨਾ ਕਿਤੇ ਮੈਂ ਇਹੀ ਕਹੂੰਗੀ ਕਿ ਉਹਨਾਂ ਨੂੰ ਇਹੀ ਸੀਗਾ ਕਿ ਜਿਹੜੇ ਪਰਯਟਨ ਸਥਲ ਹੈ, ਇਹ ਲੋਕਾਂ ਦਾ ਕਿਤੇ ਇੰਡੀਅਨਸ ਇੱਥੋਂ ਦੀ ਕੁਝ ਕਮਾਈਆਂ ਜਿਹੜੀਆਂ ਕਰ ਰਹੇ ਸੀ, ਉਹ ਨਾ ਹੋਣ ਤੇ ਪਾਕਿਸਤਾਨੀ ਉਹ ਆਪਣਾ ਹੀ ਹਾਲੇ ਥੋੜਾ ਦਬਦਬਾ, ਇੱਕ ਆਪਣਾ ਰੋਬ, ਟੈਰਰਿਜ਼ਮ ਉੱਥੋਂ ਖਤਮ ਨਹੀਂ ਕਰਨਾ ਚਾਹੁੰਦੇ, ਕਿਉਂਕਿ ਉਹਨਾਂ ਨੇ ਪਾਕਿਸਤਾਨ ਹੈ ਕਾਹਦੇ ਵਾਸਤੇ? ਟੈਰਰਿਜ਼ਮ ਵਾਸਤੇ, ਔਰ ਉਹੀ ਆਪਣਾ ਬਰਕਰਾਰ ਰੱਖਣਾ ਚਾਹੁੰਦੇ ਆ।
ਇੱਕ ਪਾਸੇ ਬੰਗਲਾਦੇਸ਼ ਦਾ ਇਹ ਜਿਹਾ ਹਾਲ ਹੋਇਆ ਪਿਆ, ਦੂਜੇ ਪਾਸੇ ਇੱਧਰ ਇਹ ਕਾਂਡ ਹੋ ਗਿਆ ਆ, ਪਰ ਸੈਂਟਰ ਵੱਲੋਂ ਹਜੇ ਤੱਕ ਕੋਈ ਕਦਮ ਨਹੀਂ ਚੱਕਿਆ ਜਾ ਰਿਹਾ, ਕੀ ਲੱਗਦਾ ਤੁਹਾਨੂੰ?
ਦੇਖੋ, ਮੈਂ ਤਾਂ ਇਹੀ ਕਹੂੰਗੀ, ਕਦਮ ਚੱਕਿਆ ਨਹੀਂ ਜਾ ਰਿਹਾ। ਇਹ ਹੁਣ ਹੋਇਆ, ਇਹਦਾ ਜ਼ਰੂਰ ਜਵਾਬ ਦਿੱਤਾ ਜਾਏਗਾ ਔਰ ਮੋਦੀ ਸਾਹਿਬ ਕਿਤੇ ਐਦਾਂ ਹੀ ਛੋਟੇ ਮੋਟਾ ਜਵਾਬ ਦੇਣ ਵਾਲੇ ਨਹੀਂ ਆ। ਆਪਾਂ ਪਹਿਲੇ ਵੀ ਦੇਖਿਆ, ਜਦੋਂ ਉਹਨਾਂ ਨੇ ਜਵਾਬ ਦਿੱਤਾ ਤਾਂ ਇਹੋ ਜਿਹਾ ਦਿੱਤਾ ਕਿ ਕੰਬਣਗੇ ਪਾਕਿਸਤਾਨ ਵਾਲੇ।
ਠੀਕ ਹੈ ਜੀ, ਧੰਨਵਾਦ।